Welcome to my channel. ਹਾਂਜੀ, ਅੱਜ ਅਸੀਂ ਮੂਲੀ ਦੀਆਂ ਮੱਠੀਆਂ ਤਿਆਰ ਕਰ ਰਹੇ ਹਾਂ। ਤੁਸੀਂ ਵੀ ਸਾਡੇ ਨਾਲ ਬਣੇ ਰਹੋ ਤੇ ਦੇਖੋ ਅਸੀਂ ਮੂਲੀ ਦੀਆਂ ਮੱਠੀਆਂ ਕਿਵੇਂ ਤਿਆਰ ਕਰਦੇ ਹਾਂ। ਇਹ ਬਹੁਤ ਜ਼ਿਆਦਾ ਖਸਤਾ ਬਣਦੀਆਂ ਆ ਔਰ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਆ। ਆਓ ਅਸੀਂ ਅੱਜ ਦੇਖਦੇ ਹਾਂ ਕਿਵੇਂ ਬਣਾਉਣੇ ਆ। ਇਹਨੂੰ ਤੁਸੀਂ ਘਰ ਦੇ ਵਿੱਚ ਜਦੋਂ ਵੀ ਤੁਹਾਡਾ ਹਲਕਾ ਫੁਲਕਾ ਕੁਝ ਚਟਪਟਾ ਖਾਣ ਨੂੰ ਮਨ ਕਰੇ, ਤੁਸੀਂ ਬਣਾ ਸਕਦੇ ਆ। ਬਹੁਤ ਈਜ਼ੀ ਇਹ ਬਣ ਕੇ ਤਿਆਰ ਹੁੰਦੀਆਂ ਆ। ਤੇ ਆਓ ਦੇਖੀਏ ਆਪਾਂ ਕਿਵੇਂ ਬਣਾਉਣੇ ਆ ਔਰ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਚਾਵਲ ਦੇ ਆਟੇ ਦੇ ਨਾਲ ਅਸੀਂ ਤਿਆਰ ਕਰਦੇ ਆ ਤੇ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਓ ਫਿਰ ਦੇਖਦੇ ਆ ਕਿਸ ਤਰ੍ਹਾਂ ਤਿਆਰ ਕਰਦੇ ਆ। ਹਾਂਜੀ, ਆਪਾਂ ਦੇਖ ਲੈਂਦੇ ਆ ਕੀ ਕੀ ਅਸੀਂ ਲੈ ਰਹੇ ਆ। ਹਾਂਜੀ, ਇੱਕ ਮੂਲੀ ਸੀ, ਅਸੀਂ ਉਹਨੂੰ ਗ੍ਰੇਟ ਕਰ ਲਿਆ ਆ। ਇਹ ਅਸੀਂ ਹਰੀਆਂ ਲਸਣ ਔਰ ਪਿਆਜ਼ ਦੀਆਂ ਭੂਕਾਂ ਲਈਆਂ ਆ। ਇਧਰ ਹਰਾ ਧਨੀਆ ਲੈ ਲਿਆ ਆ। ਥੋੜੀ ਜਿਹੀ ਅਸੀਂ ਅਜਵਾਇਣ ਲੈ ਲਈ ਆ। ਇਧਰ ਅਸੀਂ ਸੁੱਕੀ ਲਾਲ ਮਿਰਚ ਲਈ ਆ। ਥੋੜੀ ਜਿਹੀ ਅਸੀਂ ਕਲੌਂਜੀ ਲੈ ਲਈ ਆ ਜੀ। ਇਧਰ ਅਸੀਂ ਲਸਣ ਤੇ ਅਦਰਕ ਲਿਆ, ਕ੍ਰਸ਼ ਜਿਹਾ ਕਰਕੇ ਪਾ ਲਾਂਗੇ ਅਸੀਂ। ਇਹ ਅਸੀਂ ਚਾਵਲਾਂ ਦਾ ਆਟਾ ਲੈ ਲਿਆ ਆ ਔਰ ਥੋੜਾ ਜਿਹਾ ਅਸੀਂ ਪਾਣੀ ਲਿਆ ਆ। ਇਹ ਅਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਪਾ ਲਾਂਗੇ। ਪਹਿਲਾਂ ਅਸੀਂ ਇੱਕ ਕੱਪ ਦੇ ਕਰੀਬ ਪਾਣੀ ਪਾ ਲਾਂਗੇ। ਇਹਨੂੰ ਥੋੜਾ ਜਿਹਾ ਹਲਕਾ ਜਿਹਾ ਗਰਮ ਕਰਾਂਗੇ, ਫਿਰ ਅਸੀਂ ਬਾਕੀ ਚੀਜ਼ਾਂ ਇਹਦੇ ਵਿੱਚ ਐਡ ਕਰਾਂਗੇ। ਜਦੋਂ ਕੋਸਾ ਹੋ ਗਿਆ ਪਾਣੀ, ਫਿਰ ਅਸੀਂ ਬਾਕੀ ਚੀਜ਼ਾਂ ਪਾਵਾਂਗੇ। ਹਾਂਜੀ, ਇੱਕ ਚਮਚ ਮੈਂ ਇਹਦੇ ਵਿੱਚ ਆਇਲ ਪਾ ਲੂੰਗੀ। ਮੈਂ ਆਇਲ ਸਰੋਂ ਦਾ ਹੀ ਯੂਜ਼ ਕਰਦੀ ਹਾਂ, ਤੁਸੀਂ ਘਿਓ ਵੀ ਪਾ ਸਕਦੇ ਆ ਦੇਸੀ, ਹੋਰ ਆਇਲ ਪਾ ਸਕਦੇ ਆ, ਜਿਹੜਾ ਵੀ ਤੁਸੀਂ ਪਸੰਦ ਕਰੋ। ਹਾਂਜੀ, ਆਇਲ ਪਾ ਕੇ ਇਹਦੇ ਵਿੱਚ ਅਸੀਂ ਜਿਹੜੀ ਅਜਵਾਇਣ ਸੀ ਅਸੀਂ ਉਹ ਪਾ ਲੈਣੀ ਆ, ਕਲੌਂਜੀ ਪਾ ਲਾਂਗੇ। ਹਾਂਜੀ, ਅਸੀਂ ਜਿਹੜਾ ਲਸਣ ਆ ਉਹਨੂੰ ਅਸੀਂ ਛੋਟਾ ਛੋਟਾ ਕਰਕੇ ਜਿਹੜਾ ਪਾ ਲਿਆ। ਲਸਣ ਨੂੰ ਅਸੀਂ ਬਰੀਕ ਬਰੀਕ ਕਰਕੇ ਪਾ ਰਹੇ ਹਾਂ। ਅਦਰਕ ਵੀ ਅਸੀਂ ਬਰੀਕ ਬਰੀਕ ਕਰਕੇ ਪਾ ਲੈਣਾ। ਇਹ ਤੁਸੀਂ ਕੱਦੂਕਸ ਵੀ ਕਰ ਸਕਦੇ ਆ ਜਿਵੇਂ ਮੈਂ ਕਰ ਰਹੀ ਹਾਂ, ਤੇ ਤੁਸੀਂ ਇਹਨੂੰ ਹਲਕਾ ਜਿਹਾ ਬਰੀਕ ਕਰਕੇ ਕੁੱਟ ਕੇ ਵੀ ਪਾ ਸਕਦੇ ਆ। ਹਾਂਜੀ, ਦੇਖੋ ਲਸਣ ਔਰ ਅਦਰਕ ਅਸੀਂ ਪਾ ਲਿਆ ਆ। ਜਿਹੜੀ ਲਾਲ ਮਿਰਚ ਆ ਉਹਨੂੰ ਅਸੀਂ ਇਸ ਤਰੀਕੇ ਕੱਟ ਕੇ ਪਾਵਾਂਗੇ। ਲੁੱਕ ਵਾਈਜ਼ ਬਹੁਤ ਵਧੀਆ ਲੱਗਦੀ ਹੈ ਇਹ ਔਰ ਟੇਸਟ ਵੀ ਇਹਦਾ ਬਹੁਤ ਵਧੀਆ ਆਉਂਦਾ ਹੈ। ਅਸੀਂ ਇਹ ਕੱਟ ਕੇ ਪਾ ਲਾਂਗੇ।
ਬਸ ਹਲਕਾ ਜਿਹਾ ਇਹਨਾਂ ਨੂੰ ਮਿਕਸ ਹੋਣ ਤੱਕ ਮੀਡੀਅਮ ਜਿਹੜੀ ਅੱਗ ਆ ਉਹਦੇ ਤੇ ਰੱਖਣਾ ਆਪਾਂ। ਜਿਹਾ ਜਿੱਦਾਂ ਹਲਕਾ ਜਿਹਾ ਦੇਖੋ ਉਬਾਲ ਆ ਗਿਆ ਹੈਗਾ। ਹੁਣ ਅਸੀਂ ਜਿਹੜੀ ਮੂਲੀ ਗ੍ਰੇਟ ਕੀਤੀ ਅਸੀਂ ਪਾ ਲਾਂਗੇ। ਹਾਂਜੀ, ਦੇਖੋ ਜਿਹੜੀ ਮੂਲੀ ਆ ਹਲਕੀ ਜਿਹੀ ਗਰਮ ਪਾਣੀ ਦੇ ਵਿੱਚ ਸੌਫਟ ਹੋ ਚੁੱਕੀ ਆ। ਹੁਣ ਅਸੀਂ ਚਾਵਲਾਂ ਦਾ ਆਟਾ ਜਿਹੜਾ ਪਾ ਲਾਂਗੇ। ਇੱਕ ਕੱਪ ਮੈਂ ਚਾਵਲ ਦਾ ਆਟਾ ਪਾ ਰਹੀ ਹਾਂ। ਤੁਸੀਂ ਜਿੰਨੀ ਵੀ ਤੁਸੀਂ ਬਣਾਉਣੀ ਚਾਹੋ ਪੂਰੀਆਂ, ਓਨਾ ਤੁਸੀਂ ਆਟਾ ਜਿਹੜਾ ਮਿਕਸ ਕਰ ਸਕਦੇ ਆ ਇਹਦੇ ਵਿੱਚ। ਹੁਣ ਅਸੀਂ ਅਸੀਂ ਇਹਨੂੰ ਨੀਚੇ ਉਤਾਰ ਕੇ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਨੀਚੇ ਉਤਾਰ ਕੇ ਇਹਨੂੰ ਅੱਛੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਹਾਂਜੀ, ਜਦੋਂ ਤੁਸੀਂ ਹਾਫ ਮਿਕਸ ਕਰ ਲਿਆ, ਉਦੋਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਜਿਹੜਾ ਨਮਕ ਪਾ ਲੈਣਾ। ਮੈਂ ਇੱਕ ਚਮਚ ਦੇ ਕਰੀਬ ਜਿਹੜਾ ਨਮਕ ਪਾਇਆ ਆ। ਹਾਂਜੀ, ਹਰੀਆਂ ਭੂਕਾਂ ਵੀ ਤੁਸੀਂ ਇਸੇ ਟਾਈਮ ਜਿਹੜੀਆਂ ਆ ਪਾ ਲੈਣੀਆਂ ਆ। ਫਿਰ ਇਹਨਾਂ ਨੂੰ ਇੱਕ ਵਾਰ ਫਿਰ ਅੱਛੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਨਮਕ ਔਰ ਭੂਕਾਂ ਜਿਹੜੀਆਂ ਅੱਛੀ ਤਰ੍ਹਾਂ ਮਿਕਸ ਹੋ ਜਾਣ। ਹਾਂਜੀ, ਇਸ ਤਰ੍ਹਾਂ ਅੱਛੀ ਤਰ੍ਹਾਂ ਤੁਸੀਂ ਜਦੋਂ ਮਿਕਸ ਕਰ ਲਿਆ, ਫਿਰ ਇਹਨੂੰ ਦੋ ਤੋਂ ਤਿੰਨ ਮਿੰਟ ਜਿਹੜਾ ਆ ਇਸੇ ਤਰੀਕੇ ਅਸੀਂ ਛੱਡ ਦੇਣਾ ਆ। ਹਲਕਾ ਜਿਹਾ ਠੰਡਾ ਵੀ ਹੋ ਜਾਊਗਾ ਤੇ ਸੈੱਟ ਵੀ ਹੋ ਜਾਊਗਾ ਇਹ ਮਿਕਸਚਰ ਜਿਹੜਾ ਅਸੀਂ ਬਣਾ ਚੁੱਕੇ ਆ। ਹੁਣ ਅਸੀਂ ਅਲੱਗ ਬਰਤਨ 'ਚ ਇਹਨੂੰ ਕੱਢ ਲਾਂਗੇ। ਬਾਅਦ ਸੈੱਟ ਹੋਣ ਤੋਂ ਬਾਅਦ ਹਲਕਾ ਜਿਹਾ ਅਸੀਂ ਇਹਦੇ ਵਿੱਚ ਆਇਲ ਪਾਵਾਂਗੇ ਇੱਕ ਚਮਚ ਦੇ ਕਰੀਬ, ਔਰ ਜਿਹੜਾ ਧਨੀਆ ਸੀਗਾ ਉਹ ਵੀ ਅਸੀਂ ਇਹਦੇ ਵਿੱਚ ਪਾ ਲਾਂਗੇ ਔਰ ਫਿਰ ਅੱਛੀ ਤਰ੍ਹਾਂ ਇਹਨੂੰ ਇੱਕ ਡੋ ਦੀ ਤਰ੍ਹਾਂ ਤਿਆਰ ਕਰਾਂਗੇ ਸੌਫਟ। ਹਾਂਜੀ, ਦੇਖੋ ਅਸੀਂ ਇਸ ਤਰੀਕੇ ਦੇ ਨਾਲ ਜਿਹੜਾ ਆ ਡੋ ਤਿਆਰ ਕਰ ਲਿਆ ਆ। ਦੇਖੋ ਇਸ ਤਰ੍ਹਾਂ ਥੋੜਾ ਜਿਹਾ ਸੌਫਟ ਔਰ ਥੋੜਾ ਜਿਹਾ ਹਾਰਡ ਹੋਣਾ ਚਾਹੀਦਾ ਆ। ਇਸ ਤਰੀਕੇ ਦੇ ਨਾਲ ਅਸੀਂ ਛੋਟੀ ਛੋਟੀ ਹੁਣ ਜਿਹੜੀ ਆ ਇਹਦੇ ਨਾਲੋਂ ਇਸ ਤਰ੍ਹਾਂ ਮਾਰ ਕੇ, ਜਿਸ ਤਰ੍ਹਾਂ ਅਸੀਂ ਪੇੜਾ ਕਰੀਦਾ ਆ, ਇਸ ਤਰੀਕੇ ਦੇ ਨਾਲ। ਪੂਰੀਆਂ ਬਣਾਉਣ ਵਾਲੀ ਮਸ਼ੀਨ ਲਈ ਆ, ਤੁਸੀਂ ਇਹਦੀ ਜਗ੍ਹਾ ਤੇ ਚਕਲਾ ਔਰ ਵੇਲਣਾ ਵੀ ਯੂਜ਼ ਕਰ ਸਕਦੇ ਆ। ਹਲਕਾ ਜਿਹਾ ਅਸੀਂ ਇਸ ਤਰ੍ਹਾਂ ਦਬਾ ਦੇਣਾ ਆ। ਦੇਖੋ ਜਿੰਨੀ ਵੀ ਤੁਸੀਂ ਮੋਟੀ ਪੂਰੀ ਜਿਹੜੀ ਆ ਬਣਾਉਣੀ ਚਾਹੋ ਓਨੀ ਬਣ ਸਕਦੀ ਆ। ਖੋਲ ਕੇ ਇਸ ਪੂਰੀ ਨੂੰ ਉਠਾ ਕੇ ਇਸ ਤਰੀਕੇ ਦੇ ਨਾਲ ਤੇਲ ਵਿੱਚ ਫਰਾਈ ਕਰਾਂਗੇ।
ਹਲਕੇ ਹੱਥਾਂ ਨਾਲ ਇਸ ਤਰ੍ਹਾਂ ਦਬਾ ਦਬਾ ਕੇ ਤੁਸੀਂ ਇਹਨੂੰ ਤਿਆਰ ਕਰ ਲੈਣਾ ਆ। ਫਰਾਈ ਕਰੀ ਜਾਵਾਂਗੇ ਇੱਕ ਇੱਕ ਕਰਕੇ, ਪ੍ਰੈਸ ਕਰਦੇ ਹੋਏ ਫਰਾਈ ਕਰਾਂਗੇ। ਕ੍ਰਿਸਪੀ ਜਿਹੜੀਆਂ ਬਣ ਕੇ ਤਿਆਰ ਹੁੰਦੀਆਂ ਆ ਔਰ ਖਸਤਾ ਬਹੁਤ ਲੱਗਦੀਆਂ ਆ। ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੁੰਦਾ ਆ। ਨਾਸ਼ਤੇ ਵਿੱਚ ਵੀ ਬਣਾ ਸਕਦੇ ਆ ਔਰ ਸਨੈਕਸ ਦੇ ਤੌਰ ਤੇ ਵੀ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਆ। ਹਾਂਜੀ, ਦੇਖੋ ਮੂਲੀ ਦੀਆਂ ਜਿਹੜੀਆਂ ਮੱਠੀਆਂ ਆ ਇਸ ਤਰੀਕੇ ਦੇ ਨਾਲ ਤਿਆਰ ਹੋਣਗੀਆਂ। ਹਾਂਜੀ, ਦੇਖੋ ਮੂਲੀ ਦੀਆਂ ਮੱਠੀਆਂ ਜਿਹੜੀਆਂ ਅਸੀਂ ਅੱਜ ਤਿਆਰ ਕੀਤੀਆਂ ਆ, ਉਹ ਬਣ ਕੇ ਤਿਆਰ ਹੋ ਗਈਆਂ ਆ। ਦੇਖੋ ਬਹੁਤ ਜ਼ਿਆਦਾ ਖਸਤਾ ਜਿਹੜੀਆਂ ਆ ਤਿਆਰ ਹੋਈਆਂ ਬਣ ਕੇ। ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਆ। ਤੁਸੀਂ ਇਹਨੂੰ ਦਹੀਂ ਨਾਲ ਇੰਜੋਏ ਕਰ ਸਕਦੇ ਆ, ਗ੍ਰੀਨ ਚਟਨੀ ਨਾਲ ਇੰਜੋਏ ਕਰ ਸਕਦੇ ਆ। ਬਹੁਤ ਜ਼ਿਆਦਾ ਕ੍ਰਿਸਪੀ ਬਣੀਆਂ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਮੂਲੀ ਦੀਆਂ ਮੱਠੀਆਂ ਬਣਾਓ, ਮੂਲੀ ਦੀਆਂ ਮੱਠੀਆਂ ਬਣਾਓ, ਖਾਓ, ਹੈਲਦੀ ਰਹੋ। Thank you.